ਬਾਈ ਆਖਿਆ ਸੀ।
ਆਹ ਦੇਖ ਲਓ ਬਾਈ ਜੀ, ਸਾਨੂੰ ਪਾਣੀ ਦਾ ਤਾਂ ਪਤਾ ਨਹੀਂਗਾ, ਸਾਨੂੰ ਪਾਣੀ ਦਾ ਤਾਂ ਪਤਾ ਨਹੀਂ ਕਦੋਂ ਮਾਰੂ, ਪਰ ਦੇਖ ਲਓ ਆਹ ਹਾਲਾਤ ਆ ਇੱਥੇ ਡਰੇਨ ਦੇ, ਜਿਹੜੇ ਬੰਦ ਕੀਤਾ ਰਸਤਾ। ਖੇਤਾਂ 'ਚ ਤਾਂ ਬੂੰਦ ਨਹੀਂ ਗੀ, ਡਰੇਨ 'ਚ ਵੀ ਕੋਈ ਬੂੰਦ ਨਹੀਂ, ਰਸਤੇ ਬੰਦ ਹੈ। ਨਾ ਤਾਂ ਸਰਕਾਰ ਪੁਲ ਬਣਾ ਰਹੀ ਹੈ ਕੋਈ ਵੀ ਸਰਕਾਰ। ਤੇ ਆਹ ਰਸਤੇ ਦੇ ਵਿੱਚੋਂ ਇੱਥੋਂ ਖੱਡੇ ਦੇ ਵਿੱਚੋਂ ਦੇਖੋ ਗੱਡੀ ਸਿੱਧੀ ਲੰਘੀ ਹੈ। ਮੰਨ ਲਓ ਜੇ ਪਾਣੀ ਨਾਲ ਕਿਸੇ ਦੀ ਜਾਨ ਜਾ ਸਕਦੀ ਹੈ, ਅਗਲਾ ਬੰਨਾ ਲਾ ਦਿੰਦਾ ਵੀ ਜੇ ਡੁੱਬ ਗਿਆ ਕੌਣ ਜ਼ਿੰਮੇਵਾਰ ਹੈ? ਤੇ ਜੇ ਇੱਥੇ ਕਿਸੇ ਦੀ ਮੌਤ ਹੋ ਜਾਂਦੀ ਤਾਂ ਇੱਥੇ ਬਈ ਕੌਣ ਜ਼ਿੰਮੇਵਾਰ ਹੈ? ਕੀ ਪ੍ਰਸ਼ਾਸਨ ਜ਼ਿੰਮੇਵਾਰ ਹੈ ਜਾਂ ਜਿਹੜੇ ਬੰਦੇ ਲਵਾਉਂਦੇ ਆ ਉਹ ਜ਼ਿੰਮੇਵਾਰ ਹੈ? ਇੱਥੇ ਹੈ ਕੋਈ ਜ਼ਿੰਮੇਵਾਰੀ ਲੈਂਦਾ ਜ਼ਿੰਮੇਵਾਰੀ? ਜੇ ਬੰਨ ਕੋਈ ਖੋਲਦਾ, ਅਗਲਾ ਕਹਿ ਦਿੰਦਾ ਹੈ ਵੀ ਯਾਰ ਫਲਾਨਾ ਖੋਲਦਾ। ਬਹੁਤ ਮਾੜੀ ਗੱਲ ਹੈ ਬਾਈ, ਬੇਨਤੀ ਹੈ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਵੀ, ਇਹੋ ਜਿਹਾ ਕੰਮ ਨਾ ਕਰਾਇਆ ਕਰੋ, ਤੇ ਨਾ ਹੀ ਜਿਹੜਾ ਰਸਤਾ ਖੋਲਣ ਨਹੀਂ ਦਿੰਦੇ ਉਹਨਾਂ ਨੂੰ ਵੀ ਬੇਨਤੀ ਹੈ ਇਹੋ ਜਿਹਾ ਕੰਮ ਨਾ ਕਰਿਆ ਕਰੋ। ਆਹ ਦੇਖ ਲਓ ਕਿਵੇਂ ਬਚਿਆ ਅੱਜ ਬਾਈ। ਆ ਆਹ ਭਲਾਈ ਆਣੇ ਤੋਂ ਸੀ ਬਾਈ, ਕਾਰ ਜਿਹੜੀ ਡਿੱਗੀ ਆ ਏਡੇ ਵੱਡੇ ਖੱਡੇ 'ਚ, ਮਸਾਂ ਹੀ ਬਚਿਆ।
ਆਊਗਾ ਉਹ ਪਤੰਦਰ ਤਾਂ ਉਹ ਵੀ ਇੱਥੇ ਡਿੱਗੀ, ਉਹ ਵੀ ਬਚ ਗਈ, ਉਹ ਤੇ ਮਗਰੋਂ।